ਦਲਜੀਤ ਸਿੰਘ ਜੀ, Bikram Majithia ਦੇ ਵੱਲੋਂ ਦੋ ਪ੍ਰੈਸ ਕਾਨਫਰੰਸਾਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕੀਤੀ ਗਈਆਂ ਨੇ। ਇੱਕ ਕਹਿ ਲਓ ਕਿ ਲੀਡਰ ਨੇ ਸ਼੍ਰੋਮਣੀ akali ਦਲ ਬਾਦਲ ਦੇ ਅਤੇ ਦੂਜੇ ਨੇ ਸ਼੍ਰੋਮਣੀ akali ਦਲ ਵਾਰਿਸ punjab ਦੇ। ਅਜਿਹਾ ਕੀ ਦੇਖਦੇ ਹੋ ਕਿ Bikram Majithia ਵੱਲੋਂ ਦੋ ਪ੍ਰੈਸ ਕਾਨਫਰੰਸਾਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਕਰਨੀ ਪੈ ਗਈਆਂ ਨੇ, ਜਿਸ ਵਿੱਚ ਉਹ ਕਈ ਆਪਣੇ ਵੱਲੋਂ ਸਬੂਤ ਪੇਸ਼ ਕਰਦੇ ਪਏ ਨੇ? ਕਿਵੇਂ ਦੇਖਦੇ ਹੋ, ਇੱਕਦਮ ਹੀ ਕੀ ਅਜਿਹਾ ਹੋ ਗਿਆ Bikram Majithia ਨੂੰ ਕਿ ਉਹ ਕਹਿ ਲਓ ਕਿ ਹੁਣ ਦੋ ਉਹਨਾਂ ਨੂੰ ਪ੍ਰੈਸ ਕਾਨਫਰੰਸਾਂ ਕਰਕੇ ਕਾਫੀ ਵੱਡੇ ਵੱਡੇ ਸਬੂਤ ਉਹ ਆਪਣੇ ਵੱਲੋਂ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ? ਕੀ ਇਸ ਦਾ ਨੁਕਸਾਨ ਅੰਮ੍ਰਿਤਪਾਲ ਸਿੰਘ ਨੂੰ ਹੋਏਗਾ ਜਾਂ ਇਸ ਦੇ ਨਾਲ ਦੋਨੋਂ ਜੋ akali ਦਲ ਨੇ ਉਸ ਉਹਨਾਂ ਵਿੱਚੋਂ ਕਿਸ ਨੂੰ ਕੀ ਫਰਕ ਪੈਣ ਵਾਲਾ ਹੈ? ਜੇ ਗੱਲ ਕਰੀਏ ਬਾਦਲ ਨੂੰ ਕੀ ਫਰਕ ਪੈਣਾ ਹੈ ਜੋ ਸ਼੍ਰੋਮਣੀ akali ਦਲ ਬਾਦਲ ਹੈ, ਜਾਂ ਵਾਰਿਸ punjab ਨੂੰ ਕੀ ਫਰਕ ਪੈਣਾ ਹੈ ਜੀ?
ਅ, ਦੇਖੋ, ਅੱਜ ਨਾ ਇਹ ਜੋ ਪ੍ਰੈਸ ਕਾਨਫਰੰਸਾਂ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜੋ ਵੀ ਜਿਹੜਾ ਹੈਗਾ ਜੰਜਾਲ ਬੁਣਿਆ ਜਾ ਰਿਹਾ, ਇਹਦੇ ਤੋਂ ਅਸੀਂ ਇਹ ਮਹਿਸੂਸ ਕਰ ਸਕਦੇ ਹਾਂ ਕਿ ਚੁਰਾਸੀ ਦੇ ਵਿੱਚ ਜਾਂ ਫਿਰ ਕਹੀਏ ਸੰਨ ਉੱਨੀ ਸੌ ਅਠੱਤਰ ਦੇ ਵਿੱਚ ਚੱਲੀ ਸਿੱਖ ਪੰਥਕ ਲਹਿਰ ਨੂੰ ਕਿਵੇਂ ਬਦਨਾਮ ਕੀਤਾ ਗਿਆ ਹੋਵੇਗਾ, ਕਿਵੇਂ ਸੰਤ ਜਰਨੈਲ ਸਿੰਘ ਹੋਰਾਂ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਜਾਂ ਖਾੜਕੂ ਜਥੇਬੰਦੀਆਂ ਨੂੰ ਕਿਵੇਂ ਬਦਨਾਮ ਕੀਤਾ ਗਿਆ ਹੋਵੇਗਾ। ਮਤਲਬ ਮੇਰੇ ਕਹਿਣ ਦਾ ਇਹ ਹੈ ਵੀ ਜਿਹੜੇ ਉਸ ਵੇਲੇ ਨਹੀਂ ਸੀ ਜੰਮੇ ਜਾਂ ਉਸ ਵੇਲੇ ਜਿਹੜੇ ਨਹੀਂ ਸੀ ਹੋਸ਼ ਦੇ ਵਿੱਚ, ਕਈ ਬੱਚੇ ਹੋਣਗੇ, ਛੋਟੇ ਛੋਟੇ ਬੱਚੇ ਹੋਣਗੇ, ਕਈ ਉਸ ਵੇਲੇ ਜੰਮੇ ਹੀ ਨਹੀਂ ਹੋਣਗੇ, ਤੇ ਉਹ ਅੱਜ ਇਹ ਸਾਰਾ ਜੋ ਘਟਨਾਕ੍ਰਮ ਵਾਪਰ ਰਿਹਾ ਇਹਦੇ ਤੋਂ ਅੰਦਾਜ਼ਾ ਲਾ ਸਕਦੇ ਆ ਵੀ ਜਦੋਂ ਜਦੋਂ ਵੀ punjab ਦੇ ਵਿੱਚ ਸਿੱਖ ਲਹਿਰ ਉੱਠੀ, ਪੰਥਕ ਮਸਲਿਆਂ ਦੀ ਗੱਲ ਉੱਠੀ, ਕੋਈ ਵੀ ਜੁਝਾਰੂ, ਕੋਈ ਵੀ ਲੀਡਰ punjab ਦਾ ਜਿਹੜਾ punjab ਪੱਖੀ ਹੈ ਉਹ ਉੱਠਦਾ ਤਾਂ ਉਹਦੇ ਖਿਲਾਫ ਕਿਵੇਂ ਸਾਰੀਆਂ ਧਿਰਾਂ ਹੋ ਜਾਂਦੀਆਂ। ਇਹੀ ਸਭ ਕੁਝ ਉਸ ਵੇਲੇ ਹੋਇਆ ਜਦੋਂ ਸੰਤ ਜਰਨੈਲ ਸਿੰਘ ਹੋਰੀ ਸੱਤਾ ਦੇ ਉੱਤੇ ਆਏ। ਮਤਲਬ ਕਹਿਣ ਦਾ ਉਹ ਜਦੋਂ ਗਰਾਊਂਡ ਦੇ ਉੱਤੇ ਆਏ ਤਾਂ ਉਹਨਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ, ਲੱਖਾਂ ਕੋਸ਼ਿਸ਼ਾਂ ਹੋਈਆਂ। ਮੈਂ ਇੱਥੇ ਗੱਲ ਸਾਫ਼ ਕਰ ਦਿਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਂ ਕਦੇ ਵੀ ਸੰਤ ਜਰਨੈਲ ਸਿੰਘ ਦੇ ਨਾਲ ਕੰਪੇਅਰ ਨਹੀਂ ਕਰਦਾ, ਕਿਉਂਕਿ ਸੰਤ ਜਰਨੈਲ ਸਿੰਘ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਵੀ ਆਈਡੀਅਲ ਨੇ। ਮਤਲਬ ਕਿ ਉਹ ਉਹਨਾਂ ਦੇ ਚੇਲੇ ਆਪਾਂ ਕਹਿ ਲਈਏ ਵੀ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਉਹਨਾਂ ਨੂੰ ਫੋਲੋ ਜ਼ਰੂਰ ਕਰਦੇ ਨੇ, ਪਰ ਕਦੇ ਵੀ ਕੋਈ ਵੀ ਆ ਕੇ ਕੋਈ ਵੀ ਆਉਂਦੇ ਸਮੇਂ ਦੇ ਵਿੱਚ ਯਾਨੀ ਕਿ ਫਿਊਚਰ ਦੇ ਵਿੱਚ ਵੀ ਸੰਤ ਜਰਨੈਲ ਸਿੰਘ ਦੀ ਰੀਸ ਨਹੀਂ ਕਰ ਸਕਦਾ। ਉਹ ਆਪਣੇ ਆਪ ਨੂੰ ਉਹਨਾਂ ਦੇ ਨਾਲ ਜਿਹੜਾ ਹੈਗਾ ਮਿਲਾ ਨਹੀਂ ਸਕਦਾ, ਉਹ ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੈ ਜਾਂ ਕੋਈ ਹੈ। ਮੈਂ ਸਿਰਫ ਇੱਕੋ ਇੱਕ ਹਵਾਲਾ ਇਹ ਦੇਣਾ ਚਾਹੁੰਦਾ ਹੈ ਵੀ ਜਦੋਂ ਜਦੋਂ ਵੀ ਕੋਈ ਸਿੱਖ ਚਿਹਰਾ, ਜਦੋਂ ਵੀ ਕੋਈ ਸਿੱਖ ਲੀਡਰ ਉੱਠਦਾ ਤੇ ਉਹਦੇ ਖਿਲਾਫ ਕਿਵੇਂ ਸਾਰੀਆਂ ਧਿਰਾਂ ਹੋ ਜਾਂਦੀਆਂ, ਇਹ ਗੱਲ ਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ। ਅੱਜ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਇੱਕ ਸਤਾਈ ਸਾਲ ਦੀ ਜਿਨ੍ਹਾਂ ਦੀ ਉਮਰ ਹੈਗੀ ਹੈ, ਤੇ ਉਹ punjab ਆ ਜਾਂਦੇ ਨੇ, ਦੁਬਈ ਛੱਡ ਕੇ punjab ਆ ਜਾਂਦੇ ਆ। ਉਸ ਤੋਂ ਬਾਅਦ ਇੱਥੇ ਲਹਿਰ ਸ਼ੁਰੂ ਕਰਦੇ ਨੇ ਕਿ ਆਪਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾਵਾਂਗੇ, ਨਸ਼ੇ ਤੋਂ ਦੂਰ ਕਰਾਂਗੇ। ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਆਪਣਾ ਏਜੰਡਾ ਹੈਗਾ ਉਹਦੇ ਉੱਤੇ ਉਹ ਕੰਮ ਕਰਨਗੇ। ਸੋ ਉਸ ਤੋਂ ਬਾਅਦ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਸਥਾਪਿਤ ਧਿਰਾਂ ਨੂੰ, ਜਿਹਦੇ ਵਿੱਚੋਂ ਸ਼੍ਰੋਮਣੀ akali ਦਲ ਬਾਦਲ ਜਿਹੜੀ ਕਹਿੰਦੀ ਹੈ ਕਿ ਪੰਜਾਬ ਸਾਡਾ ਹੀ ਹੈ। ਮਤਲਬ ਕਿ ਉਹ ਇਹ ਦਾਅਵਾ ਕਰਦੇ ਨੇ, ਪ੍ਰਕਾਸ਼ ਸਿੰਘ ਬਾਦਲ ਵੀ ਇਹ ਦਾਅਵਾ ਕਰਦੇ ਰਹੇ ਆ ਕਿ ਨਾ ਤਾਂ ਪੰਜਾਬ congress ਦਾ, ਨਾ bjp ਦਾ ਤੇ ਨਾ ਬੀਐਸਪੀ ਦਾ। ਉਹ ਕਹਿੰਦੇ ਕਿ ਪੰਜਾਬ ਸਾਡਾ ਹੈ। ਸੋ ਐਸੀ ਪੰਥਕ ਧਿਰ ਜਿਹੜੀ ਹੈ, ਜਦੋਂ ਇਹ ਵੇਖਦੀ ਹੈ ਵੀ ਕੋਈ ਬਾਹਰੋਂ ਕੋਈ ਆਗੂ ਆ ਗਿਆ ਜਿਹੜਾ ਦਿਨਾਂ ਦੇ ਵਿੱਚ ਹੀ ਨੌਜਵਾਨਾਂ ਦੇ ਦਿਲਾਂ ਦੇ ਉੱਤੇ ਰਾਜ ਕਰਨ ਲੱਗ ਪਿਆ, ਤਾਂ ਭਾਈ ਇਹ ਸਾਡੇ ਲਈ ਚੈਲੰਜ ਹੈ। ਇਹੀ ਕੁਛ ਮੈਂ ਤੁਹਾਨੂੰ ਫਿਰ ਮਿਲਾ ਕੇ ਉੱਥੇ ਲੈ ਕੇ ਜਾਣਾ ਕਿ ਜਦੋਂ ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ ਸੀ, ਦੂਜੇ ਪਾਸੇ ਪ੍ਰਕਾਸ਼ ਸਿੰਘ ਬਾਦਲ ਸੀ, ਜੋ ਸਥਾਪਿਤ ਹੋਣਾ ਚਾਹੁੰਦੇ ਸੀ ਪੰਜਾਬ ਦੀ ਰਾਜਨੀਤੀ ਦੇ ਵਿੱਚ। ਉਸ ਵੇਲੇ ਫਿਰ ਇਹਨਾਂ ਦੇ ਰਾਹ ਦੇ ਵਿੱਚ ਇੱਕ ਵੱਡਾ ਰੋੜਾ ਉਸ ਵੇਲੇ ਆ ਗਿਆ ਜਦੋਂ ਸੰਤ ਜਰਨੈਲ ਸਿੰਘ ਜੀ ਗਰਾਊਂਡ ਦੇ ਉੱਤੇ ਆਉਂਦੇ ਨੇ ਉੱਨੀ ਸੌ ਅਠੱਤਰ ਦੇ ਵਿੱਚ, ਜਦੋਂ ਵਿਸਾਖੀ ਵਾਲੇ ਦਿਨ ਨਿਰੰਕਾਰੀ ਕਾਂਡ ਹੁੰਦਾ ਹੈ ਤੇ ਉੱਥੇ ਤੇਰਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ, ਫਿਰ ਸੰਤ ਜਰਨੈਲ ਸਿੰਘ ਐਕਟਿਵ ਹੋ ਜਾਂਦੇ ਆ ਤੇ ਇਹਨਾਂ ਦੇ ਅੱਖਾਂ ਦੇ ਵਿੱਚ ਉਹ ਰੜਕਣ ਲੱਗ ਪਏ ਉਸ ਵੇਲੇ। ਤੇ ਫਿਰ ਜੋ ਹੋਇਆ, ਉਹਨਾਂ ਦੇ ਖਿਲਾਫ ਕਿਵੇਂ ਸਾਜ਼ਿਸ਼ਾਂ ਰਚੀਆਂ ਗਈਆਂ, ਕਿਵੇਂ ਵਿੱਚੇ ਪ੍ਰਕਾਸ਼ ਸਿੰਘ ਬਾਦਲ, ਕਿਵੇਂ ਕੈਪਟਨ ਅਮਰਿੰਦਰ ਸਿੰਘ, ਉਸ ਤੋਂ ਬਾਅਦ ਸੰਤ ਲੌਂਗੋਵਾਲ, ਇਹ ਸਾਰਿਆਂ ਨੇ ਕਿਵੇਂ ਇੱਕ ਪਲਾਨ ਬਣਾ ਕੇ ਸੰਤ ਜਰਨੈਲ ਸਿੰਘ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ, ਉਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਕੱਢਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ, ਫਿਰ ਇੰਦਰਾ ਗਾਂਧੀ ਤੱਕ ਪਹੁੰਚ ਕੀਤੀ ਕਿ ਕਿਵੇਂ ਇਹ ਇਹ ਜਿਹੜਾ ਸੰਤ ਆ ਕਹਿੰਦੇ ਮੰਨਦਾ ਨਹੀਂ, ਇਹਨੂੰ ਤਰੀਕੇ ਦੇ ਨਾਲ ਕੱਢਣਾ ਪਊਗਾ, ਤੁਸੀਂ ਸਾਡੇ ਵੱਲੋਂ ਗ੍ਰੀਨ ਲਾਈਟ ਸਮਝੋ ਤੇ ਅਟੈਕ ਕਰ ਦਿਓ। ਸੋ ਕਰ ਕਰਾ ਕੇ ਆਪਣੇ ਹੀ ਧਰਮ ਦਾ, ਆਪਣੇ ਪੰਥ ਦਾ ਨੁਕਸਾਨ ਕਰਾਇਆ, ਸਿਰਫ ਆਪਣੇ ਆਪ ਨੂੰ ਰਾਜਨੀਤੀ ਦੇ ਵਿੱਚ ਅਸਟੈਬਲਿਸ਼ ਕਰਨ ਦੇ ਲਈ। ਅੱਜ ਤੁਸੀਂ ਦੇਖੋ ਵੀ ਪਿਛਲੇ ਤਕਰੀਬਨ ਸੱਤਾਂ ਅੱਠਾਂ ਸਾਲਾਂ ਦੀ ਜੇ ਆਪਾਂ ਗੱਲ ਕਰ ਲਈਏ ਤੇ ਅਕਾਲੀ ਦਲ ਬਾਦਲ ਜਿਹੜਾ ਉਹ ਨਿੱਤ ਦਿਨ ਨਿਘਾਰ ਵੱਲ ਜਾ ਰਿਹਾ, ਭਾਵੇਂ ਨਸ਼ਿਆਂ ਦੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਹੋਣ, ਭਾਵੇਂ ਸਰਸੇ ਵਾਲੇ ਸਾਧ ਵਾਲੀ ਜਿਹੜੀ ਜਿਹੜੀ ਕਾਂਡ ਹੋਇਆ, ਜਿਹੜਾ ਉਹਨਾਂ ਨੇ ਸਰਸੇ ਵਾਲੇ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪੋਸ਼ਾਕ ਪਾਈ, ਉਹ ਉਹਦੇ ਨਾਲ ਜਿਹੜੀ ਢਾਹ ਲੱਗੀ ਅਕਾਲੀ ਦਲ ਬਾਦਲ ਨੂੰ। ਫਿਰ ਬਰਗਾੜੀ ਵਾਲਾ ਸਮਾਂ ਆ ਜਾਂਦਾ ਜਦੋਂ ਦੋ ਸਿੰਘ ਸ਼ਹੀਦ ਹੋ ਜਾਂਦੇ ਆ, ਫਿਰ ਸੁਮੇਧ ਸੈਣੀ ਕਾਂਡ ਆ ਜਾਂਦਾ, ਫਿਰ ਪੂਹਲੇ ਵਾਲੀਆਂ ਗੱਲਾਂ ਪੁਰਾਣੀਆਂ ਲਾ ਲਓ, ਨਵੀਆਂ ਲਾ ਲਓ। ਸੋ ਜਦੋਂ ਨਿਘਾਰ ਨਿਤ ਦਿਨ ਆਉਣ ਲੱਗਿਆ ਤੇ ਫਿਰ ਇੱਕ ਡਰ ਸਤਾਉਣ ਲੱਗਿਆ ਕਿ ਹੁਣ ਸਾਡਾ ਪੰਜਾਬ ਦੇ ਉੱਤੇ ਉਹ ਤਰੀਕੇ ਦੇ ਨਾਲ ਕਬਜ਼ਾ ਨਹੀਂ ਰਹਿਣਾ। ਤੇ ਫਿਰ ਉਹ ਇੱਕ ਪਾਸੇ ਕਬਜ਼ਾ ਕਰਨ ਦੀਆਂ ਦੁਬਾਰਾ ਜਿਹੜੀਆਂ ਨੇ ਚੱਲਦੀਆਂ ਰਹੀਆਂ, ਜਿਹੜੀਆਂ ਆਪਣੇ ਜੱਦੋ-ਜਹਿਦ ਚੱਲਦੀ ਰਹੀ ਅਕਾਲੀ ਦਲ ਬਾਦਲ ਵੱਲੋਂ, ਪਰ ਦੂਸਰੇ ਪਾਸੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਐਂਟਰ ਕਰਦੇ ਨੇ ਪੰਜਾਬ ਦੇ ਵਿੱਚ ਤਾਂ ਇਹਨਾਂ ਲਈ ਇੱਕ ਵੱਡਾ ਚੈਲੰਜ ਬਣ ਗਿਆ ਕਿ ਹੁਣ ਕੀ ਕਰਾਂਗੇ। ਅਸੀਂ ਤਾਂ ਚਾਹੁੰਦੇ ਸੀ ਕਿ ਦੁਬਾਰਾ ਉਹ ਉਸ ਤਰੀਕੇ ਦੀ, ਕਿਉਂਕਿ ਇਹ ਬੜੇ ਵਾਅਦੇ ਕਰਦੇ ਰਹੇ ਨੇ, ਬੜੀਆਂ ਗੱਲਾਂ ਵੱਡੀਆਂ ਵੱਡੀਆਂ ਕਰਦੇ, ਲੰਬੀਆਂ ਲੰਬੀਆਂ ਛੱਡਦੇ ਰਹੇ ਆ ਕਿ ਅਸੀਂ ਪੱਚੀ ਸਾਲ ਰਾਜ ਕਰਨਾ ਹੈ, ਆਹ ਕਰਨਾ, ਉਹ ਕਰਨਾ, ਪਰ ਇਹਨਾਂ ਦੀਆਂ ਹਰਕਤਾਂ ਜਿਹੜੀਆਂ ਸੀ ਉਹਨਾਂ ਨੇ ਫਿਰ ਇਹ ਇੱਥੇ ਤੱਕ ਇਹਨਾਂ ਨੂੰ ਲਿਆ ਕੇ ਖੜਾ ਕਰ ਦਿੱਤਾ ਕਿ ਅੱਜ ਰਾਜਨੀਤੀ ਦੇ ਵਿੱਚ, ਪੰਜਾਬ ਦੀ ਰਾਜਨੀਤੀ ਦੇ ਵਿੱਚ ਤਕਰੀਬਨ ਦੋ ਕੁ ਸੀਟਾਂ ਨੇ। ਤੇ ਜੇ ਸਤਾਈ ਦੀ ਗੱਲ ਕਰੀਏ ਤਾਂ ਸਤਾਈ ਦੇ ਵਿੱਚ ਮੈਨੂੰ ਲੱਗਦਾ ਹੈ ਜੋ ਹਾਲਾਤ ਨੇ।
ਇਹਨਾਂ ਦੇ ਕੋਲੋਂ ਦੋ ਸੀਟਾਂ ਵੀ ਨਹੀਂ ਰਹਿਣੀਆਂ। ਸੋ ਇਹਨਾਂ ਲਈ ਹੁਣ ਸਭ ਤੋਂ ਵੱਡਾ ਚੈਲੰਜ ਹੈਗਾ ਭਾਈ ਅੰਮ੍ਰਿਤਪਾਲ ਸਿੰਘ। ਉਹ ਕਿਉਂ? ਪਿਛਲੇ ਦਿਨੀ ਵਿਸਾਖੀ ਵਾਲੇ ਦਿਨਾਂ ਦੇ ਵਿੱਚ ਕਾਨਫਰੰਸਾਂ ਹੋਈਆਂ ਵੱਖ-ਵੱਖ ਪਾਰਟੀਆਂ ਵੱਲੋਂ, ਜਿਹਦੇ ਵਿੱਚ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਪਾਰਟੀ ਹੈ, ਜਿਹੜੀ ਨਵੀਂ ਨਵੀਂ ਬਣੀ ਹਜੇ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਮੁਖੀ ਨੇ। ਸੋ ਉਹਨਾਂ ਨੇ ਜਿਹੜਾ ਇਕੱਠ ਕੀਤਾ ਨਾ, ਉਹ ਸਾਰੀਆਂ ਪਾਰਟੀਆਂ ਦੇ ਅੱਖਾਂ ਦੇ ਵਿੱਚ ਰੜਕਣ ਲੱਗ ਪਿਆ, ਵਿੱਚੇ ਹੀ ਅਕਾਲੀ ਦਲ ਬਾਦਲ ਦੇ। ਉਸੇ ਦਿਨ ਸਪੀਚਸ ਦਿੱਤੀਆਂ ਜਾਂਦੀਆਂ ਬਾਪੂ ਤਰਸੇਮ ਸਿੰਘ ਵੱਲੋਂ, ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਐਮਪੀ ਨੇ ਉਹਨਾਂ ਵੱਲੋਂ ਕਿ ਲਓ ਜੀ ਸਤਾਈ ਦੇ ਵਿੱਚ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਾ ਦੇਣਾ। ਸੋ ਇਹ ਜਿਹੜਾ ਇੱਕ ਸਪੀਚ ਆਈ ਨਾ, ਜਾਂ ਕਹੀਏ ਸਟੇਟਮੈਂਟ ਆਈ ਹੈ, ਇਹਨੇ ਇਹਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਵਿਰੋਧੀਆਂ ਦੇ ਆਪਾਂ ਕਹੀਏ ਵੀ ਰਾਤਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ। ਉਸ ਤੋਂ ਬਾਅਦ ਫਿਰ ਇੱਕ ਤਰ੍ਹਾਂ ਦਾ ਕਹਿ ਲਈਏ ਵੀ ਮੁਹਿੰਮ ਵਿੱਢਣੀ ਸ਼ੁਰੂ ਹੋ ਗਈ ਕਿ ਭਾਈ ਆਹ ਤਾਂ ਕੰਮ ਖਰਾਬ ਹੋ ਜੂ, ਵੀ ਸਾਰਿਆਂ ਤੋਂ ਜ਼ਿਆਦਾ ਇਕੱਠ ਉਹਦਾ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਉਹ ਘਰ ਕਰੀ ਜਾਂਦਾ ਹੈ, ਨਿਤ ਦਿਨ ਮਤਲਬ ਕਿ ਲੋਕ ਗੱਲ ਕਰ ਰਹੇ ਨੇ। ਹੁਣ ਤੁਸੀਂ ਦੇਖੋ ਵੀ ਕਾਮਰੇਡ ਲਾਣਾ ਵੀ ਜਿਹੜਾ ਹੈਗਾ ਉਹ ਵੀ ਇਸ ਗੱਲ ਦੇ ਉੱਤੇ ਆ ਗਿਆ ਕਿ ਜੋ ਅੰਮ੍ਰਿਤਪਾਲ ਸਿੰਘ ਦੇ ਨਾਲ ਹੋਇਆ, ਤੀਜੀ ਵਾਰ ਐਨ ਐਸ ਏ ਲੱਗੀ ਹੈ, ਇਹ ਇਹ ਬਿਲਕੁਲ ਗਲਤ ਲੱਗੀ ਹੈ, ਸਰਕਾਰ ਧੱਕਾ ਕਰ ਰਹੀ ਹੈ। ਮਤਲਬ ਜਿਹੜੇ ਵਿਰੋਧੀ ਸੀ ਨਾ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹ ਵੀ ਇਸ ਗੱਲ ਦੇ ਉੱਤੇ ਅੱਜ ਆ ਕੇ ਟਿਕ ਗਏ ਆ। ਸੋ ਇਹਨੂੰ ਆਪਾਂ ਇਹ ਮੰਨਦੇ ਹਾਂ ਵੀ ਉਹਨਾਂ ਦੀ ਇੱਕ ਆਪਾਂ ਕਹੀਏ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਦਿਲਚਸਪੀ ਜਿਹੜੀ ਹੈਗੀ ਹੈ ਉਹ ਵੱਧ ਰਹੀ ਹੈ, ਤੇ ਬਾਕੀ ਜਿਹੜਾ ਇਹਨਾਂ ਦਾ ਗ੍ਰਾਫ ਹੈ ਦਿਨੋਂ ਦਿਨ ਡਿੱਗ ਰਿਹਾ। ਸੋ ਹੁਣ ਇਹਨਾਂ ਨੂੰ ਇਹ ਸੀਗਾ ਵੀ ਭਾਈ ਕੁਛ ਇਸ ਤਰ੍ਹਾਂ ਦਾ ਕੱਢ ਕੇ ਲਿਆਂਦਾ ਜਾਵੇ ਜੋ ਅੰਮ੍ਰਿਤਪਾਲ ਦਾ ਜਿਹੜਾ ਗ੍ਰਾਫ ਹੈ, ਜੋ ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਬਣਿਆ ਹੋਇਆ, ਉਹਨੂੰ ਕਿਤੇ ਡੇਗਿਆ ਜਾਵੇ। ਸੋ ਫਿਰ ਮੈਨੂੰ ਲੱਗਦਾ ਵੀ ਇਹ ਅੰਮ੍ਰਿਤ ਜਿਹੜੇ ਆਪਣੇ ਬਿਕਰਮਜੀਤ ਮਜੀਠੀਆ, ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਵੀ ਭਾਈ ਤੁਸੀਂ ਹੁਣ ਅੱਗੇ ਆਓ, ਸਾਡਾ ਤਾਂ ਕੁਝ ਬਣਦਾ ਦਿਖਦਾ ਨਹੀਂ। ਫਿਰ ਉਹ ਇੱਕ ਆਡੀਓ ਲੈ ਕੇ ਆਉਂਦੀ। ਹੁਣ ਆਪਾਂ ਅੱਜ ਆਡੀਓ ਬਾਰੇ ਵੀ ਗੱਲ ਕਰ ਰਹੇ ਨੇ। ਬਹੁਤ ਸਾਰੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਇਹ ਕਹਿ ਰਹੇ ਨੇ ਕਿ ਏ ਆਈ ਜਨਰੇਟਡ ਉਹ ਵੀਡੀਓ ਹੈ, ਆਡੀਓ ਹੈਗੀ ਹੈ। ਆਪਾਂ ਇਸ ਗੱਲ ਨੂੰ ਸਾਈਡ ਤੇ ਵੀ ਰੱਖ ਦਈਏ, ਪਾਸੇ ਵੀ ਰੱਖ ਦਈਏ, ਕਦੇ ਬਣ ਜਾਂਦੀਆਂ ਕਦੇ ਨਹੀਂ ਵੀ ਬਣਦੀਆਂ। ਆਪਾਂ ਜੇ ਇਹ ਵੀ ਕਹਿ ਲਈਏ ਵੀ ਭਾਈ ਉਹ ਸੱਚੀ ਹੈ, ਤਾਂ ਉਹਦੇ ਵਿੱਚ ਗਲਤ ਕੀ ਸੀ? ਉਹਦੇ ਵਿੱਚ ਗਲਤ ਕੁਝ ਜ਼ਿਆਦਾ ਲੱਗਦਾ ਨਹੀਂ। ਜਦੋਂ ਦੁਬਈ ਦੇ ਵਿੱਚ ਕਾਰੋਬਾਰ ਕਰ ਰਹੇ ਹੁੰਦੇ ਭਾਈ ਅੰਮ੍ਰਿਤਪਾਲ ਸਿੰਘ, ਉਸ ਵੇਲੇ ਪੈਸੇ ਦਾ ਲੈਣ ਦੇਣ ਦੀ ਗੱਲਬਾਤ ਹੈਗੀ ਹੈ ਸੁਖਪ੍ਰੀਤ ਸਿੰਘ ਦੇ ਨਾਲ। ਸੁਖਪ੍ਰੀਤ ਸੁਖਪ੍ਰੀਤ ਸਿੰਘ ਉਹ ਹੈ ਜੋ ਗੁਰਪ੍ਰੀਤ ਸਿੰਘ ਹਰੀਨੌ ਦੇ ਚਾਚੇ ਤਾਏ ਦਾ ਕੋਈ ਜਿਹੜਾ ਹੈਗਾ ਮੁੰਡਾ ਹੈ, ਮਤਲਬ ਭਰਾ ਹੀ ਹੈ, ਉਹਨਾਂ ਦਾ ਕਜ਼ਨ ਹੈ। ਸੋ ਇਹ ਇਕੱਠੇ ਰਹੇ ਆ ਦੁਬਈ ਦੇ ਵਿੱਚ, ਉੱਥੇ ਇਹ ਗੱਲਬਾਤ ਹੁੰਦੀ ਹੈ, ਪੈਸੇ ਦਾ ਉੱਪਰ ਥੱਲੇ ਚੱਲਦਾ ਰਹਿੰਦਾ। ਵਿਦੇਸ਼ਾਂ ਦੇ ਵਿੱਚ ਤਾਂ ਜਿਹੜੇ ਲੋਕ ਰਹਿੰਦੇ ਨੇ ਉਹ ਚੰਗੀ ਤਰ੍ਹਾਂ ਸਮਝਦੇ ਆ ਕਿ ਕਿਸ ਤਰੀਕੇ ਦੇ ਨਾਲ ਪੈਸੇ ਦਾ ਅਪ ਡਾਊਨ ਚੱਲਦਾ ਰਹਿੰਦਾ। ਸੋ ਬੜੀ ਵਧੀਆ ਉਹਦੇ ਵਿੱਚ ਗੱਲ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਿਹੜੀ ਆ ਉਹ ਕਰਦੇ ਨੇ, ਜੇ ਕਰਦੇ ਨੇ, ਮੈਂ ਇਹ ਨਹੀਂ ਕਹਿੰਦਾ ਵੀ ਉਹ ਹੈਗੀ ਹੈ, ਮੈਂ ਕੋਈ ਦਾਅਵਾ ਨਹੀਂ ਕਰਦਾ ਕਿ ਆਡੀਓ ਸੱਚੀ ਹੈ, ਪਰ ਮੈਂ ਫਿਰ ਵੀ ਕਹਿੰਦਾ ਵੀ ਉਹਦੇ ਵਿੱਚ ਕੁਝ ਵੀ ਇਦਾਂ ਦਾ ਕੋਈ ਗਲਤ ਨਹੀਂ ਸੀਗਾ। ਸੋ ਫਿਰ ਉਹਨੂੰ ਆਧਾਰ ਬਣਾ ਕੇ ਬਿਕਰਮਜੀਤ ਮਜੀਠੀਆ ਕਹਿੰਦਾ ਵੀ ਲਓ ਜੀ ਦੇਖੋ, ਇਹ ਇਹਦੇ ਕੋਲ ਪੈਸੇ ਨਹੀਂ ਸੀ ਦੇਣ ਨੂੰ, ਇਹ ਐਦਾਂ ਸੀ ਤੇ ਉੱਦਾਂ ਸੀ। ਮਤਲਬ ਆਪਾਂ ਇਹ ਗੱਲ ਤੇ ਆਈਏ ਜਿਹੜੀ ਮੈਂ ਗੱਲ ਕਰਨਾ ਚਾਹੁੰਦਾ ਕਿ ਇੱਕ ਬੰਦੇ ਦੀ ਆਮ ਲਾਈਫ ਹੁੰਦੀ ਹੈ ਜਦੋਂ ਉਹ ਕਾਰੋਬਾਰ ਕਰ ਰਿਹਾ ਹੁੰਦਾ। ਇਹ ਆਮ ਲਾਈਫ ਕਿਸੇ ਸਾਡੇ ਹੋਰ ਯੋਧੇ ਦੀ ਵੀ ਹੋ ਸਕਦੀ ਸੀ।
ਮੰਨ ਲਓ ਵੀ ਜਿੰਨੇ ਖਾੜਕੂ ਸਿੰਘ ਹੋਏ ਨੇ ਵੱਡੇ ਵੱਡੇ, ਉਹ ਜਦੋਂ ਖਾੜਕੂ ਲਹਿਰ ਦੇ ਵਿੱਚ ਨਹੀਂ ਆਏ, ਅੰਮ੍ਰਿਤਪਾਨ ਨਹੀਂ ਕੀਤਾ, ਉਹਨਾਂ ਦੀ ਨਿੱਜੀ ਲਾਈਫ ਵੀ ਹੋ ਸਕਦੀ ਆ, ਉਹਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਜਾਂ ਬਿਜ਼ਨਸ ਦੇ ਵਿੱਚ ਉਤਰਾਅ ਚੜ੍ਹਾਅ ਆ ਸਕਦੇ ਆ। ਉਸ ਵੇਲੇ ਜੇ ਰਿਕਾਰਡਿੰਗਾਂ ਹੁੰਦੀਆਂ ਤਾਂ ਕੀ ਪਤਾ ਕਿੰਨੀਆਂ ਕੁ ਅੱਜ ਨਿਕਲੀਆਂ ਹੁੰਦੀਆਂ। ਸੋ ਇਹ ਰਿਕਾਰਡਿੰਗ ਜਿਹੜੀ ਹੋ ਗਈ, ਇਹ ਉਸ ਵੇਲੇ ਦੀ ਹੈ ਜਦੋਂ ਉਹ ਦੁਬਈ ਦੇ ਵਿੱਚ ਸੀ, ਕਾਰੋਬਾਰ ਕਰ ਰਹੇ ਸੀ। ਜੇ ਸੱਚੀ ਹੈ ਤਾਂ, ਮੈਂ ਫਿਰ ਬਾਰ-ਬਾਰ ਇਹ ਕਹਿਣਾ ਵੀ ਮੈਂ ਇਹ ਦਾਅਵਾ ਨਹੀਂ ਕਰ ਰਿਹਾ ਕਿ ਉਹ ਸੱਚੀ ਹੈ, ਪਰ ਜੇ ਉਹ ਵਾਕਿਆ ਹੀ ਸੱਚੀ ਹੈਗੀ ਹੈ ਤਾਂ ਇਹ ਉਸ ਵੇਲੇ ਦੀ ਹੈ, ਉਹਦਾ ਅੱਜ ਦੇ ਹਾਲਾਤਾਂ ਦੇ ਨਾਲ ਲੈਣ ਦੇਣੀ ਕੋਈ ਨਹੀਂ। ਉਹ ਪੰਜਾਬ ਆ ਗਏ, ਇੱਕ ਬੜਾ ਵੱਡਾ ਉਹਨਾਂ ਨੇ ਸਟੈਪ ਲਿਆ, ਜਿਹੜਾ ਕਿ ਇੱਕ ਆਪਾਂ ਕਹੀਏ ਵੀ ਲਾਈਫ ਚੇਂਜਿੰਗ ਜਿਹੜਾ ਉਹਨਾਂ ਦਾ ਸਟੈਪ ਸੀਗਾ। ਉਸ ਤੋਂ ਬਾਅਦ ਵੱਡੀ ਲਾਈਫ ਚੇਂਜਿੰਗ ਸਟੈਪ ਜਿਹੜਾ ਉਹਨਾਂ ਨੇ ਦੂਸਰਾ ਲਿਆ, ਉਹ ਹੈਗਾ ਅੰਮ੍ਰਿਤਪਾਨ ਕਰਕੇ। ਸੋ ਉਸ ਤੋਂ ਬਾਅਦ ਜੇ ਹਾਲਾਤ ਦੇਖੀਏ ਤਾਂ ਉਹਨੂੰ ਪਿਛਲਿਆਂ ਹਾਲਾਤਾਂ ਦੇ ਨਾਲ ਮਿਲਾਉਣਾ ਇਹ ਕੋਈ ਸਮਝਦਾਰੀ ਵਾਲੀ ਗੱਲ ਹੈ ਨਹੀਂ ਹੈ। ਜਿਵੇਂ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੋਕਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਕਿ ਭਾਈ ਆਹ ਦੇਖੋ ਇਹਦਾ ਕਿਰਦਾਰ, ਉਹ ਦੇਖੋ ਇਹਦਾ ਕਿਰਦਾਰ। ਸੋ ਉਹ ਉਹ ਇਹੋ ਜਿਹੀ ਕੋਈ ਵੀ ਗੱਲਬਾਤ ਨਹੀਂ ਹੈਗੀ। ਹਰ ਇੱਕ ਬੰਦੇ ਦੀ, ਹਰ ਇੱਕ ਇਨਸਾਨ ਦੀ ਲਾਈਫ ਦੇ ਵਿੱਚ ਚੇਂਜਸ ਆਉਂਦੇ ਨੇ, ਕਿਤੇ ਕੁਛ ਹੁੰਦਾ, ਕਦੇ ਉਹ ਕੁਛ ਹੋ ਜਾਂਦਾ। ਜੇ ਉਹਨੇ ਸੋਚ ਲਿਆ ਕਿ ਮੈਂ ਪੰਜਾਬ ਜਾ ਕੇ ਸੇਵਾ ਕਰਨੀ ਹੈ, ਬੇਸ਼ੱਕ ਉਹਨੂੰ ਖਤਰਾ ਸੀ। ਉਹ ਆਡੀਓ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਕਿ ਮੈਂ ਪੰਜਾਬ ਨਹੀਂ ਜਾ ਸਕਦਾ ਸ਼ਾਇਦ, ਪਰ ਮਤਲਬ ਮਤਲਬ ਕਹਿਣ ਦਾ ਵੀ ਉਹ ਪਹਿਲਾਂ ਤੋਂ ਲੱਗੇ ਹੋਏ ਸੀ। ਉਹ ਆ ਗਏ ਪੰਜਾਬ, ਪੰਜਾਬ ਆ ਗਏ ਆਪਣੀ ਜਾਨ ਦਾ ਰਿਸਕ ਲੈ ਕੇ, ਤੇ ਫਿਰ ਉਹਨਾਂ ਨੇ ਅੰਮ੍ਰਿਤਪਾਨ ਵੀ ਕਰ ਲਿਆ ਤੇ ਅੱਜ ਉਹ ਸਾਰਾ ਮਤਲਬ ਉਹਦਾ ਖਮਿਆਜ਼ਾ ਭੁਗਤ ਰਹੇ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਤੀਜੀ ਤੀਜਾ ਸਾਲ ਹੋ ਗਿਆ ਕਿ ਉਹਨਾਂ ਨੂੰ ਐਨ ਐਸ ਏ ਲਾ ਦਿੱਤੀ ਗਈ ਹੈ। ਸੋ ਇਹ ਇੱਕ ਮਜੀਠੀਏ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ, ਇਹ ਸਾਰਾ ਕੁਝ ਇੱਕ ਤਰ੍ਹਾਂ ਦਾ ਨਾ ਇਹ ਕਹਿ ਲਈਏ ਵੀ ਸਾਰਾ ਤੰਤਰ ਹੀ ਵਿੱਚੇ ਪੰਥਕ ਜਥੇਬੰਦੀਆਂ, ਵਿੱਚੇ ਰਾਜਨੀਤਿਕ ਪਾਰਟੀਆਂ, ਉਹ ਸਾਰੀਆਂ ਖਿਲਾਫ ਹੋਈਆਂ ਹੋਈਆਂ ਨਜ਼ਰ ਆ ਰਹੀਆਂ। ਇੱਕ ਸਤਾਈ ਸਾਲ ਦਾ ਨੌਜਵਾਨ ਹੈ, ਬੇਸ਼ੱਕ ਹੁਣ ਅਠਾਈ ਉਨੱਤੀ ਦਾ ਹੋ ਗਿਆ ਹੋਵੇ ਕਿਉਂਕਿ ਦੋ ਢਾਈ ਸਾਲ ਜੇਲ੍ਹ ਦੇ ਵਿੱਚ ਵੀ ਹੋ ਗਿਆ। ਇੱਕ ਪਾਸੇ ਅਠਾਈ ਉਨੱਤੀ ਸਾਲ ਦਾ ਨੌਜਵਾਨ ਹੈ, ਆ ਦੂਜੇ ਪਾਸੇ ਸਾਰੇ ਸਾਡੇ ਬਜ਼ੁਰਗ ਕਹਿ ਲਈਏ, ਜਵਾਨ ਕਹਿ ਲਈਏ, ਵੱਡੇ ਵੱਡੇ ਐਕਸਪੀਰੀਅੰਸ ਇਹਨਾਂ ਦੇ ਰਾਜਨੀਤੀ ਦੇ ਵਿੱਚ, ਪੰਥਕ ਦੇ ਪੰਥ ਦੇ ਵਿੱਚ ਹੈਗੇ ਆ। ਸੋ ਇਹ ਸਾਰੇ ਹੀ ਖਿਲਾਫ ਹੋਏ ਹੋਏ ਨਜ਼ਰ ਆਏ ਆ, ਸਾਡੀਆਂ ਪੰਥਕ ਧਿਰਾਂ ਉਹਨਾਂ ਦੇ ਖਿਲਾਫ ਹੋਈਆਂ ਹੋਈਆਂ ਨਜ਼ਰ ਆਈਆਂ। ਹੁਣ ਦੂਜੀ ਪ੍ਰੈਸ ਕਾਨਫਰੰਸ ਕੀਤੀ ਬਿਕਰਮਜੀਤ ਮਜੀਠੀਆ ਨੇ, ਲਓ ਜੀ ਉਹਨਾਂ ਦਾ ਭਰਾ ਤਾਂ ਨਸ਼ਾ ਕਰ ਰਿਹਾ। ਸੋ ਨਸ਼ਾ ਵਰਤਾਇਆ ਕਿਹਨੇ ਆ ਪੰਜਾਬ ਦੇ ਵਿੱਚ? ਲੀਡਰਾਂ ਨੇ। ਪੰਜਾਬ ਦੇ ਵਿੱਚ ਜੇਕਰ ਅੱਜ ਕੋਈ ਸਾਡਾ ਨੌਜਵਾਨ ਨਸ਼ੇ ਕਰ ਰਿਹਾ ਨਾ, ਉਹਦੇ ਜ਼ਿੰਮੇਵਾਰ ਉਹ ਆਪ ਨਹੀਂ ਹੈਗੇ। ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ, ਜੇਕਰ ਸੱਚੀ ਹੈ ਵੀਡੀਓ, ਮੈਂ ਫਿਰ ਇਹ ਗੱਲ ਕਹਿਣਾ ਕਿ ਮੈਨੂੰ ਨਹੀਂ ਪਤਾ ਉਹ ਵੀਡੀਓ ਸੱਚੀ ਹੈ ਜਾਂ ਝੂਠੀ ਹੈ, ਏ ਆਈ ਜਨਰੇਟਡ ਹੈ ਜਾਂ ਕੋਈ ਹੋਰ ਬੰਦਾ ਹੈ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਉਹ ਨਸ਼ਾ ਕਰ ਰਿਹਾ ਤੇ ਉਹਦੇ ਜ਼ਿੰਮੇਵਾਰ ਵੀ ਲੀਡਰ ਨੇ ਜਿਹੜੇ ਅੱਜ ਪ੍ਰੈਸ ਕਾਨਫਰੰਸਾਂ ਕਰ ਰਹੇ ਆ। ਉਹ ਮੈਂ ਇਕੱਲੇ ਅਕਾਲੀ ਦਲ ਬਾਦਲ ਦੀ ਗੱਲ ਨਹੀਂ ਕਰ ਰਿਹਾ, ਟੋਟਲ ਰਾਜਨੀਤੀ ਜਿਹੜੀ ਪੰਜਾਬ ਦੀ ਹੈਗੀ ਆ। ਸੋ ਇਹਨਾਂ ਦੇ ਕਰਕੇ ਸਾਡੇ ਨੌਜਵਾਨ ਅੱਜ ਵਿਕਟਮ ਬਣੇ ਨੇ। ਉਹ ਨਸ਼ੇ ਕਰਕੇ ਦੋਸ਼ੀ ਨਹੀਂ ਬਣਦੇ, ਉਹ ਵਿਕਟਮ ਨੇ।
ਉਹ ਵਿਕਟਮ ਨੇ ਨਸ਼ੇ ਦੇ। ਆਪਾਂ ਕਦੇ ਵੀ ਇਹ ਨਾ ਕਿਹਾ ਕਰੀਏ ਜਿਹੜੇ ਨੌਜਵਾਨ ਨਸ਼ਾ ਕਰ ਰਹੇ ਆ ਉਹ ਉਹ ਜੀ ਦੋਸ਼ੀ ਹੋ ਗਏ, ਇਹ ਨਸ਼ੇੜੀ ਨੇ। ਉਹ ਵਿਕਟਮ ਨੇ। ਉਹ ਤੁਹਾਨੂੰ ਉਹ ਉਹ ਤੁਹਾਨੂੰ ਇਸ ਤਰੀਕੇ ਦਾ ਬਣਾ ਦਿੱਤਾ ਵੀ ਅੱਜ ਤੁਸੀਂ ਨਸ਼ੇ ਦੀ ਦਲਦਲ ਦੇ ਵਿੱਚ ਖੁੱਭਦੇ ਜਾ ਰਹੇ ਹੋ, ਤੁਹਾਨੂੰ ਬਾਹਰ ਕੱਢਣ ਦੀ ਲੋੜ ਹੈਗੀ ਆ। ਤੇ ਉਹਦੇ ਵਿੱਚ ਕੋਈ ਇਹ ਨਹੀਂ ਹੋ ਜਾਂਦਾ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਭਰਾ ਨਸ਼ੇ ਕਰ ਰਿਹਾ ਜਾਂ ਕੋਈ ਕਰ ਰਿਹਾ, ਜੇ ਜੇ ਕਰ ਰਿਹਾ ਤਾਂ ਉਹਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਕੋਈ ਪੰਥ ਦੀ ਸੇਵਾ ਨਹੀਂ ਕਰ ਸਕਦੇ। ਸੋ ਫਿਰ ਬਾਪੂ ਤਰਸੇਮ ਸਿੰਘ ਜਿਹੜੇ ਨੇ ਉਹ ਕਦੇ ਵੀ ਰਾਜਨੀਤੀ ਦੇ ਵਿੱਚ ਨਹੀਂ ਆਏ। ਉਹਨਾਂ ਦੇ ਫਾਦਰ ਸਾਹਿਬ ਦੀ ਵੀ ਹੁਣ ਗੱਲ ਕਰ ਲਈਏ ਆਪਾਂ, ਉਹਨਾਂ ਦਾ ਕੋਈ ਪਿਛੋਕੜ ਇਸ ਤਰ੍ਹਾਂ ਦਾ ਨਹੀਂ ਰਿਹਾ, ਇੱਕ ਆਮ ਪਰਿਵਾਰ, ਇੱਕ ਆਮ ਬਿਜ਼ਨਸਮੈਨ ਵਾਂਗੂ। ਸੋ ਉਹਨਾਂ ਦੀਆਂ ਸਟੇਟਮੈਂਟਾਂ ਨੂੰ ਬੜਾ ਜਿਹੜਾ ਹੈਗਾ ਵਧਾ ਚੜਾ ਕੇ ਦੱਸਿਆ ਜਾ ਰਿਹਾ, ਲਓ ਜੀ ਇੱਥੇ ਤਾਂ ਇਹਨਾਂ ਨੇ ਆਹ ਕਹਿ ਦਿੱਤਾ, ਲਓ ਜੀ ਇੱਥੇ ਤਾਂ ਆਹ ਕਹਿ ਦਿੱਤਾ। ਮੈਨੂੰ ਤੇ ਸ਼ਰਮ ਆਉਂਦੀ ਇਹ ਗੱਲ ਕਹਿੰਦਿਆਂ ਹੋਇਆਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਉਹਨਾਂ ਦੇ ਮਾਪਿਓ ਜਿਹੜੇ ਬਜ਼ੁਰਗ ਨੇ ਵਿਚਾਰੇ, ਜਿਨ੍ਹਾਂ ਦਾ ਮੁੰਡਾ ਤਿੰਨ ਸਾਲ ਹੋ ਗਏ ਜੇਲ੍ਹ ਦੇ ਵਿੱਚ ਫਸਿਆ ਹੋਇਆ, ਇੱਕ ਭਾਵਨਾਵਾਂ ਵੀ ਹੁੰਦੀਆਂ ਨਾ ਮਾਪਿਓ ਦੀਆਂ। ਸੋ ਉਹਨਾਂ ਦੀ ਜੇਕਰ ਸਟੇਟਮੈਂਟ ਉੱਤੇ ਥੱਲੇ ਹੋ ਜਾਂਦੀ ਹੈ, ਉਹਨੂੰ ਆਧਾਰ ਬਣਾ ਕੇ ਸਿਮਰਨਜੀਤ ਸਿੰਘ ਮਾਨ ਵੀ ਉਹਨਾਂ ਦੀ ਖਿੱਲੀ ਉਡਾ ਰਹੇ ਆ। ਪੰਥ ਦੇ ਵਿੱਚ, ਪੰਜਾਬ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਉਹ ਉਹ ਇੱਕ ਤਰ੍ਹਾਂ ਦਾ ਕਹਿ ਲਈਏ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਆ। ਲਓ ਜੀ ਇਹਨਾਂ ਦਾ ਮੁੰਡਾ ਤੇ ਇਹ ਕਹਿੰਦਾ ਸੀ, ਇਹ ਆਹ ਕਹਿਣ ਲੱਗ ਪਏ, ਇਹ ਹੁਣ ਮੁਨਕਰ ਹੋ ਗਏ ਨੇ, ਆਹ ਹੋ ਗਏ, ਉਹ ਹੋ ਗਏ। ਸੋ ਤੁਸੀਂ ਦੇਖੋ ਸਾਰਾ ਟੱਬਰ ਵਿਚਾਰਾ ਲੱਗਾ ਹੋਇਆ ਇਸ ਵੇਲੇ ਪੰਥ ਭਲਾਈ ਵਾਸਤੇ, ਉਹਨਾਂ ਨੇ ਆਪਣਾ ਮੁੰਡਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਭੇਜ ਦਿੱਤਾ। ਜੇ ਮੈਂ ਇਹ ਦਾਅਵੇ ਨਾਲ ਗੱਲ ਕਹਿਣਾ ਵੀ ਜੇ ਅੱਜ ਅਮਿਤ ਸ਼ਾਹ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਕੰਪਰੋਮਾਈਜ਼ ਕਰ ਲੈਣ, ਅਗਲੇ ਦਿਨ ਬਾਹਰ ਹੋਣਗੇ, ਪਰ ਉਹਨਾਂ ਨੇ ਨਹੀਂ ਕੀਤੀ। ਇਸੇ ਕਰਕੇ ਹੀ ਉਹ ਅੱਜ ਅੰਦਰ ਹੈ ਕਿ ਉਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ, ਉਹਨਾਂ ਦੀ ਈਨ ਨਹੀਂ ਮੰਨੀ ਹੈਗੀ। ਤੇ ਮਾਂ ਪਿਓ ਲੱਗੇ ਹੋਏ ਨੇ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡਾ ਨੌਜਵਾਨ ਮੁੰਡਾ ਜਿਹੜਾ ਉਹ ਬਾਹਰ ਆ ਜਾਵੇ, ਭਾਵੇਂ ਉਹਨੂੰ ਉਹਨੂੰ ਸਾਨੂੰ ਐਮਪੀ ਬਣਾਉਣਾ ਪਵੇ ਜਾਂ ਸੀਐਮ ਵਾਲਾ ਜਿਹੜਾ ਹੈਗਾ ਕੰਮ ਜਿਹੜਾ ਹੁਣ ਉਹਨਾਂ ਨੇ ਕੀਤਾ, ਇਹ ਸਾਰਾ ਕੁਝ ਜਿਹੜਾ ਕੀਤਾ ਜਾ ਰਿਹਾ ਇਹਨੂੰ ਵੀ ਬੜਾ ਕੋਈ ਜਿਹੜਾ ਲੋਕ ਮੁੱਦਾ ਬਣਾ ਰਹੇ। ਲਓ ਜੀ ਇਹ ਤਾਂ ਕਹਿੰਦੇ ਸੀ ਰਾਜਨੀਤੀ 'ਚ ਆਉਣਾ ਨਹੀਂ ਤੇ ਅੱਜ ਕਿਉਂ ਆ ਰਹੇ ਨੇ, ਵਗੈਰਾ ਵਗੈਰਾ, ਆਹ ਗੱਲਾਂ ਬਹੁਤ ਹੋ ਰਹੀਆਂ। ਸੋ ਇਹਦਾ ਵੀ ਇੱਕ ਰੀਜ਼ਨ ਇਹ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਗੱਲ ਕੀਤੀ ਸੀ ਕਿ ਜਦੋਂ ਜੰਗ ਲੱਗੀ ਹੋਵੇ ਤਾਂ ਦੁਸ਼ਮਣ ਦੇ ਜਿਹੜੇ ਐਸੈਟਸ ਨੇ ਉਹਨਾਂ ਨੂੰ ਵਰਤ ਲੈਣਾ ਚਾਹੀਦਾ। ਮਤਲਬ ਕਹਿਣ ਦਾ ਅੱਜ ਜੇ ਰਾਜਨੀਤੀ ਨੂੰ ਵਰਤ ਕੇ ਤੇ ਆਪਣਾ ਆਪ ਸਹੀ ਕਰਨਾ ਚਾਹੁੰਦੇ ਨੇ ਤਾਂ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈਗੀ। ਸੋ ਸਾਨੂੰ ਵੀ ਸਿਆਣੇ ਹੋਣਾ ਚਾਹੀਦਾ। ਕਈ ਕਈਆਂ ਦਾ ਇਹ ਦਾਅਵਾ ਹੁੰਦਾ ਪੰਥਕ ਲੀਡਰਾਂ ਦਾ, ਲਓ ਜੀ ਹਵਾਰਾ ਸਾਹਿਬ ਨੂੰ ਤਾਂ ਪੱਚੀ ਸਾਲ ਹੋ ਗਏ ਆ, ਇਹ ਦੋ ਸਾਲ 'ਚ ਹੀ ਤੜਫ ਗਏ। ਸੋ ਤੁਸੀਂ ਇਹ ਚਾਹੁੰਦੇ ਹੋ ਵੀ ਭਾਈ ਹਵਾਰੇ ਵਾਂਗੂ ਇਹ ਵੀ ਪੱਚੀ ਸਾਲ ਅੰਦਰ ਰਹਿ ਕੇ ਆਪਣੀ ਟਿਲ ਡੈਥ ਜ਼ਿੰਦਗੀ ਜਿਹੜੀ ਆ ਉਹ ਖਤਮ ਕਰ ਲੈਣ ਤੇ ਪੰਥ ਵਾਸਤੇ ਕੁਛ ਨਾ ਕਰਨ। ਸੋ ਇਹ ਇਹ ਸਿਆਣਪ ਹੈ ਸਾਡੀ। ਇੰਨੇ ਇੰਨੇ ਮਤਲਬ ਕਿ ਤੁਸੀਂ ਤੁਹਾਡੀਆਂ ਉਮਰਾਂ ਹੋ ਗਈਆਂ, ਚਿੱਟੇ ਦਾੜੇ ਹੋ ਗਏ, ਪਰ ਤੁਸੀਂ ਉਹੀ ਹੀ ਗੱਲਾਂ ਕਰ ਰਹੇ। ਲਓ ਜੀ ਉਹ ਤਾਂ ਦੋ ਸਾਲ 'ਚ ਹੀ ਤੜਫਣ ਲੱਗ ਪਏ ਆ, ਇਹਨਾਂ ਨੂੰ ਤਾਂ ਤੀਹ ਸਾਲ ਹੋ ਗਏ ਆ। ਸੋ ਤੁਸੀਂ ਚਾਹੁੰਦੇ ਹੋ ਕਿ ਉਹ ਵੀ ਸਾਡੇ ਜਿਹੜੇ ਨੌਜਵਾਨ ਸੀ ਅੱਜ ਬਜ਼ੁਰਗ ਹੋ ਗਏ ਤੀਹ ਤੀਹ ਸਾਲ ਦੇ, ਉਹਨਾਂ ਵਾਂਗੂ ਭਾਈ ਅੰਮ੍ਰਿਤਪਾਲ ਸਿੰਘ ਵੀ ਸਾਰੀ ਜ਼ਿੰਦਗੀ ਅੰਦਰ ਕੱਢ ਦੇਵੇ।
ਮੇਰੇ ਕਹਿਣ ਤੋਂ ਭਾਵ ਹੈ ਵੀ ਜੇ ਅੱਜ ਉਹ ਕੋਈ ਐਫਰਟ ਕਰ ਰਹੇ ਨੇ ਬਾਹਰ ਆਉਣ ਦਾ, ਤਾਂ ਉਹਨਾਂ ਨੂੰ ਕਰਨਾ ਕਰਨਾ ਚਾਹੀਦਾ, ਇਹੀ ਸਿਆਣਪ ਕਹਿੰਦੀ ਹੈ। ਇਹ ਨਹੀਂ ਹੈ ਕਿ ਲਕੀਰ ਦੇ ਫਕੀਰ ਬਣੇ ਰਹੋ ਵੀ ਜੇ ਹਵਾਰਾ ਸਾਹਿਬ ਨੇ ਤੀਹ ਸਾਲ ਕੱਟ ਤੇ ਪੱਚੀ ਸਾਲ, ਤਾਂ ਇਹਨਾਂ ਨੂੰ ਵੀ ਕੱਟਣੇ ਚਾਹੀਦੇ ਆ। ਅਸੀਂ ਤਾਂ ਚਾਹੁੰਦੇ ਵੀ ਹਵਾਰਾ ਸਾਹਿਬ ਵੀ ਬਾਹਰ ਆਉਣ, ਉਹ ਵੀ ਕੋਈ ਟੈਕਨੀਕੀ ਗੇਮ ਇੱਦਾਂ ਦੀ ਪਾਉਣ ਕਿ ਉਹ ਬਾਹਰ ਆਉਣ। ਆਪਾਂ ਤਾਂ ਇਹ ਵੀ ਚਾਹੁੰਦੇ ਹਾਂ, ਜਿਵੇਂ ਭਾਈ ਰਣਜੀਤ ਸਿੰਘ ਸੀ ਜਿਹਨਾਂ ਨੂੰ ਜਥੇਦਾਰ ਬਣਾ ਕੇ ਬਾਹਰ ਕੱਢਿਆ ਗਿਆ। ਸੋ ਇਸ ਤਰੀਕੇ ਦੇ ਹੱਥ ਕੰਡੇ ਅਪਣਾਉਣੇ ਜਿਹੜੇ ਆ ਉਹ ਵੀ ਸਿਆਣਪ ਹੁੰਦੀ ਹੈ, ਨੀਤੀ ਹੁੰਦੀ ਹੈ। ਜੇ ਅਗਲੇ ਕਹਿੰਦੇ ਨੇ ਸਾਡੀ ਚਾਣਕਿਆ ਨੀਤੀ ਹੈ, ਤੇ ਤੁਸੀਂ ਕਿਉਂ ਨਹੀਂ ਅਪਣਾਉਂਦੇ ਭਾਈ? ਸੋ ਇਹ ਗੱਲਾਂ ਸਾਰੀਆਂ ਹੈਗੀਆਂ, ਇਹਦੇ ਵਿੱਚ ਜਿੰਨਾ ਮਰਜ਼ੀ ਹੋਰ ਖੋਲੀ ਜਾਓ, ਇਹ ਇਹ ਜਿਹੜੀਆਂ ਪ੍ਰੈਸ ਕਾਨਫਰੰਸਾਂ ਨੇ ਇਹ ਕਿਤੇ ਵੀ ਢਾਹ ਨਹੀਂ ਲਾ ਸਕਦੀਆਂ। ਮਤਲਬ ਕਿ ਜੋ ਉਹਨਾਂ ਦਾ ਇੱਕ ਰੂਪ, ਜੋ ਉਹਨਾਂ ਦੀ ਇੱਕ ਛਵੀ ਬਣੀ ਹੈ ਦੁਨੀਆ ਦੇ ਵਿੱਚ, ਉਹ ਇਸੇ ਤਰੀਕੇ ਦੇ ਨਾਲ ਬਰਕਰਾਰ ਰਹਿਣੀ ਹੈ। ਸੋ ਜਿੰਨੀਆਂ ਮਰਜ਼ੀ ਪ੍ਰੈਸ ਕਾਨਫਰੰਸਾਂ ਕਰਦੇ ਰਹਿਣ, ਇਹਨਾਂ ਦੇ ਉੱਤੇ ਆਪਣੇ ਕਿੰਨੇ ਇਲਜ਼ਾਮ ਲੱਗੇ ਹੋਏ ਨੇ, ਇਹ ਇਹ ਸ਼ਾਇਦ ਉਹ ਭੁੱਲ ਜਾਂਦੇ ਆ ਜਾਂ ਲੋਕਾਂ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦੇ ਆ। Akali ਦਲ ਬਾਦਲ ਦੇ ਉੱਤੇ ਕਿੰਨੇ ਵੱਡੇ ਵੱਡੇ ਇਲਜ਼ਾਮ ਲੱਗੇ ਹੋਏ ਆ, ਸੋ ਉਹਨਾਂ ਨੂੰ ਵੀ ਇਹ ਭੁਲਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਲੋਕਾਂ ਨੂੰ ਅੱਜ ਸਭ ਸਾਫ਼ ਹੋ ਚੁੱਕਿਆ, ਇਸੇ ਕਰਕੇ ਦੋ ਲੱਖ ਵੋਟ ਦੇ ਫਰਕ ਦੇ ਨਾਲ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣੇ ਆ, ਤੇ ਜੇ ਇਸ ਤਰੀਕੇ ਨਾਲ ਹੀ ਚੱਲਦਾ ਰਿਹਾ ਤਾਂ ਸਤਾਈ ਦੇ ਵਿੱਚ ਉਹ ਸੀਐਮ ਵੀ ਬਣਨਗੇ, ਜਿਹੜੀ ਕਿ ਗੱਲ ਇਹਨਾਂ ਨੂੰ ਤੰਗ ਕਰਦੀ ਹੈ ਜੀ।
ਜੀ ਦਰਸ਼ਕੋ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ।